ਮੈਂ ਦੇਖ ਰਿਹਾ ਸੀ ਉੱਤਰਾਖੰਡ ਦੀ ਸ਼ਾਇਦ ਉਹ ਵੀਡੀਓ ਹੈਗੀ ਆ, ਸਰਦਾਰ ਸਾਹਿਬ ਕੋਈ ਯੂਟਿਊਬਰ ਨੇ, ਉਹਨਾਂ ਨੂੰ ਤੁਰਿਆ ਜਾਂਦਾ ਬੰਦਾ ਲੱਸੀ ਕਹਿ ਰਿਹਾ। ਜੇ ਉੱਥੇ ਸਰਦਾਰ ਸਾਹਿਬ ਕੋਈ ਉਹ ਰਿਐਕਟ ਕਰਦੇ ਤਾਂ ਕਹਿ ਦੇਣਾ ਸੀ ਦੇਖੋ ਜੀ ਸਰਦਾਰ ਵਾਇਲੈਂਟ ਹੋ ਗਿਆ, ਸਰਦਾਰ ਖਾਲਿਸਤਾਨੀ ਆ, ਸਰਦਾਰ ਅੱਤਵਾਦੀ ਆ।
ਜਿਨ੍ਹਾਂ ਨੂੰ ਲੱਸੀ ਤੋਂ ਪ੍ਰੋਬਲਮ ਹੈ, ਕੇਰਾਂ ਪੰਜਾਬ ਆਓ, ਤੁਹਾਨੂੰ ਦੋ ਗਲਾਸ ਲੱਸੀ ਪਿਆਉਣੇ, ਤੁਹਾਡੇ ਢਿੱਡ 'ਚ ਮਰੋੜੇ ਲੱਗਣਗੇ।
ਇੱਕ ਕਹਿੰਦਾ ਕਿ ਸਰਦਾਰਾਂ ਦੇ 12 ਵੱਜ ਗਏ, ਤਾਂ ਮੈਨੂੰ ਲੱਗਦਾ ਕਿ ਜੇ ਇਹਨਾਂ ਨੇ 12 ਵੱਜਣ ਦਾ ਇਤਿਹਾਸ ਮਨਪ੍ਰੀਤ ਪੜ੍ਹਿਆ ਹੁੰਦਾ, ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਐਂ ਕਹਿ ਸਕਦੇ ਸਾਨੂੰ ਮਜ਼ਾਕ ਦੇ ਵਿੱਚ ਕਿ ਸਰਦਾਰਾਂ ਦੇ 12 ਵੱਜ ਗਏ। ਸਮਾਂ ਤੇ ਇਹ ਲੋਕ ਸਾਡਾ ਸ਼ੁਕਰ ਕਰਦੇ ਕਿ ਸਰਦਾਰੋ ਤੁਹਾਡੇ 12 ਵੱਜਦੇ ਰਹੇ ਨੇ। ਪਹਿਲੀ ਗੱਲ ਲੱਸੀ ਕੀ ਆ? ਲੱਸੀ ਇੱਕ ਡਰਿੰਕ ਆ ਪੰਜਾਬ ਦਾ, ਸਰੋਂ ਦਾ ਸਾਗ ਮੱਕੀ ਦੀ ਰੋਟੀ ਨਾਲ ਲੱਸੀ ਹੈ, ਸਾਡਾ ਖਾਣਾ ਹੈ, ਪੰਜਾਬ ਦਾ ਖਾਣਾ ਹੈ। ਮਾਦਾ ਜਿਹੜਾ ਇੰਨਾ ਕੁ ਕਮਜ਼ੋਰ ਆ ਜੀ, ਅਸੀਂ ਤੁਹਾਡੇ 7-0 ਵਾਲਾ ਦੁੱਧ ਭੇਜ ਦਈਏ ਨਾ, ਤੁਹਾਡੀਆਂ ਧੋਤੀਆਂ ਖੋਲ ਦਿੰਦੇ ਨੇ। ਚਲੋ ਜੀ ਵਿਊ ਚਾਹੀਦੇ ਨੇ ਜੀ, ਹਾਂ ਜੀ ਵਿਊ ਘੱਟ ਗਏ, ਚਲੋ ਜੀ ਕਿਸੇ ਸਰਦਾਰ ਨਾਲ ਪੰਗਾ ਲੈ ਲੈਂਦੇ ਆ, ਵਾਇਰਲ ਹੋ ਜੂਗੀ ਚੀਜ਼। ਉਹੀ ਗੱਲ ਆ ਗਈ ਕਿ ਜਦੋਂ ਜੀ ਦੇਸ਼ ਦੇ ਉੱਪਰ ਮੁਸੀਬਤ ਪਈ ਤਾਂ ਸਰਦਾਰ ਕੰਮ ਆਇਆ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਪਈ ਤਾਂ ਸਰਦਾਰ ਕੰਮ ਆਇਆ, ਜਦੋਂ ਪਾਕਿਸਤਾਨ ਜਾਂ ਚਾਈਨਾ ਚੜ੍ਹ ਕੇ ਆਇਆ ਉਸ ਟਾਈਮ ਸਰਦਾਰ ਕੰਮ ਆਇਆ। ਅੱਜ ਚਲੋ ਜੀ ਦੇਸ਼ ਦੇ ਵਿੱਚ ਜਿਹੜੀ ਆ ਲੋਕ ਜਿਹੜੇ ਨੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ, ਲੋਕਾਂ ਦੇ ਜ਼ਿੰਦਗੀ ਦੇ ਵਿੱਚੋਂ ਹਾਸਾ ਜਿਹੜਾ ਉਹ ਖਤਮ ਹੋ ਗਿਆ, ਚਲੋ ਜੀ ਹੁਣ ਹਸਾਉਣ ਦੇ ਲਈ ਫੇਰ ਸਰਦਾਰ ਕੰਮ ਆਊਗਾ।
ਦੇਖੋ ਤੁਸੀਂ, ਉਹ ਐਲਵਿਸ਼ ਯਾਦਵ ਕਿਸਾਨਾਂ ਦੇ ਖਿਲਾਫ ਕਿੰਨਾ ਕੁਝ ਬੋਲਦਾ ਰਿਹਾ, ਹਰਿਆਣੇ ਦੇ ਸੀਐਮ ਨੇ ਉਹਨੂੰ ਸਨਮਾਨਿਤ ਕੀਤਾ।
ਸਨਮਾਨਿਤ ਕੀਤਾ। ਬਾਬਾ ਦੀਪ ਸਿੰਘ ਜੀ ਬਾਰੇ ਇੱਕ ਵੀਡੀਓ ਆਈ ਸੀ ਜਦੋਂ ਇੱਕ ਗੱਡੀ ਦੇ ਉੱਪਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਈ ਸੀ, ਉੱਥੇ ਲਿਖਿਆ ਸੀ ਹੈ ਕੋਈ ਹੋਰ, ਉਹ ਕਹਿ ਰਿਹਾ ਸੀ ਹਮ ਹੈ ਹਮ ਹੈ। ਤੂੰ ਬਾਬਾ ਦੀਪ ਸਿੰਘ ਦੇ ਪੈਰਾਂ ਦੀ ਚਰਨ ਧੂੜ, ਇੱਕ ਧੂੜ ਦੇ ਬਰਾਬਰ ਵੀ ਨਹੀਂ ਹੈਗਾ।
ਪੂਰੇ ਭਾਰਤ ਦੇਸ਼ ਦੀ ਜੇਕਰ ਰਾਖੀ ਕਰਨੀ ਹੋਵੇ ਤਾਂ ਸਰਦਾਰਾਂ ਨੂੰ ਚੇਤੇ ਕੀਤਾ ਜਾਂਦਾ ਹੈ, ਪਰ ਉਹੀ ਸਰਦਾਰ ਜਦੋਂ ਆਮ ਦੁਨੀਆ ਦੇ ਵਿੱਚ ਵਿਚਰਦੇ ਨੇ ਤਾਂ ਉਹਨਾਂ ਨੂੰ ਟਰੋਲ ਕੀਤਾ ਜਾਂਦਾ ਹੈ। ਇਹ ਦੋਹਰੀ ਮਾਨਸਿਕਤਾ ਕਿਉਂ ਹੈ? ਇਹ ਸਾਰੇ ਨਹੀਂ ਕਰਦੇ, ਪਰ ਕੁਝ ਕੁਝ ਲੋਕ ਅਜਿਹੇ ਨੇ ਜਿਹੜੇ ਸਿੱਖਾਂ ਦਾ, ਸਰਦਾਰਾਂ ਦਾ, ਪੰਜਾਬੀਆਂ ਦਾ ਮਜ਼ਾਕ ਉਡਾਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਸ਼ਬਦ ਕਹੇ ਜਾਂਦੇ ਨੇ। ਕੁਝ ਪੰਜਾਬੀਆਂ ਨੂੰ ਅਜਿਹਾ ਪੇਸ਼ ਕੀਤਾ ਜਾਂਦਾ ਜੋ ਅਸਲ ਤਸਵੀਰ ਉਹਨਾਂ ਦੀ ਹੈ ਹੀ ਨਹੀਂ। ਕਿਉਂ ਕੀਤਾ ਜਾਂਦਾ ਹੈ? ਇਹੋ ਜਿਹੇ ਮਾਨਸਿਕਤਾ ਕਿੱਥੋਂ ਆਉਂਦੀ ਹੈ ਇਹਨਾਂ ਲੋਕਾਂ ਦੇ ਵਿੱਚ? ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਨਾਲ ਮੌਜੂਦ ਰਹਿਣਗੇ ਪੱਤਰਕਾਰ ਸੰਸਾਰਦੀਪ ਸਿੰਘ। ਬਾਈ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ, ਬਹੁਤ।
ਜਿਵੇਂ ਮੈਂ ਕਿਹਾ ਕਿ ਜਦੋਂ ਰਾਖੀ ਕਰਨੀ ਹੁੰਦੀ ਤਾਂ ਉਦੋਂ ਸਰਦਾਰ ਚੇਤੇ ਆਉਂਦੇ ਆ, ਪਰ ਜਦੋਂ ਟਰੋਲ ਕਰਨਾ ਹੁੰਦਾ ਹੈ ਉਦੋਂ ਵੀ ਫਿਰ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਆ।
ਬਾਈ ਗੱਲ ਪਤਾ ਕੀ ਹੁੰਦੀ ਆ, ਹੁਣ ਤੁਸੀਂ ਬਿਲਕੁਲ ਸਹੀ ਕਿਹਾ ਵੀ ਜਦੋਂ ਸਾਹਮਣੇ ਚਾਈਨਾ ਖੜ ਕੇ ਥਾਪੀਆਂ ਮਾਰਦਾ ਜਾਂ ਸਾਹਮਣੇ ਪਾਕਿਸਤਾਨ ਖੜ ਕੇ 71 ਦੇ ਵਿੱਚ ਲਲਕਾਰਦਾ, 65 ਦੇ ਵਿੱਚ ਲਲਕਾਰਦਾ, ਕਾਰਗਿਲ ਦੇ ਵਿੱਚ ਲਲਕਾਰਦਾ, 48 ਦੇ ਵਿੱਚ ਲਲਕਾਰਦਾ, ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਸਮੇਂ ਤੇ ਇਹ ਲੋਕ ਸਾਨੂੰ ਲਲਕਾਰਦੇ ਨੇ। ਉਸ ਸਮੇਂ ਸਰਦਾਰ ਤਾਂ ਜੀ ਬਹੁਤ ਵਧੀਆ ਬਹਾਦਰ ਲੋਕ ਨੇ, ਸਰਦਾਰ ਸਾਨੂੰ ਬਚਾਉਣਗੇ। ਉਸ ਸਮੇਂ ਇਹਨਾਂ ਲੋਕਾਂ ਨੂੰ, ਕੁਝ ਲੋਕਾਂ ਨੂੰ, ਮੈਂ ਇੱਥੇ ਤੁਹਾਡੀ ਗੱਲ ਬਿਲਕੁਲ ਠੀਕ ਹੈ, ਇੱਥੇ ਮੈਂ ਕਲੀਅਰ ਕਰ ਦਵਾਂ, ਸਾਡੀ ਇਹ ਸ਼ਬਦ ਜਿਹੜੇ ਬੋਲੇ ਜਾਣਗੇ ਉਹਨਾਂ ਕੁਝ ਗਲਤ ਮਾਨਸਿਕਤਾ ਵਾਲੇ ਲੋਕਾਂ ਲਈ ਬੋਲੇ ਜਾਣਗੇ ਜਿਹੜੇ ਸਾਡੀਆਂ ਕੁਰਬਾਨੀਆਂ ਭੁੱਲ ਕੇ, ਸਾਡਾ ਕਿਰਦਾਰ ਭੁੱਲ ਕੇ, ਸਾਡੇ ਪੰਜਾਬ ਦਾ ਸ਼ਹਾਦਤਾਂ ਭੁੱਲ ਕੇ ਸਾਡੇ ਲੋਕਾਂ ਦਾ ਮਜ਼ਾਕ ਉਡਾਉਂਦੇ ਨੇ। ਅਸੀਂ ਹਰ ਕਿਸੇ ਨੂੰ ਇਸ ਦੇ ਜ਼ਰੀਏ ਨਿਸ਼ਾਨੇ ਤੇ ਨਹੀਂ ਲਵਾਂਗੇ।
ਹੁਣ ਗੱਲ ਆ ਗਈ ਜਦੋਂ ਤਾਂ ਦੇਸ਼ ਦੇ ਉੱਪਰ ਮੁਸੀਬਤ ਪੈਂਦੀ ਹੈ ਕਦੇ, ਚਾਹੇ ਗੱਲ ਗ੍ਰੀਨ ਰੈਵੋਲੂਸ਼ਨ ਦੀ ਹੋਵੇ, ਪੰਜਾਬ ਦੇ ਵਿੱਚੋਂ ਸਭ ਕੁਝ ਉੱਠਿਆ ਸੀਗਾ, ਕਦੇ ਦੇਸ਼ ਦੇ ਉੱਪਰ ਆਈ ਮੁਸੀਬਤ ਦੀ ਹੋਵੇ, ਕਦੇ ਜਦੋਂ ਆ ਪਿੱਛੇ ਜੇ ਕਰੋਨਾ ਕਾਲ ਦੇ ਵਿੱਚ ਆਕਸੀਜਨਾਂ ਦੀ ਕਮੀ ਪਈ ਸੀ ਤਾਂ ਦਿੱਲੀ ਦਾ ਸੀਸਗੰਜ ਗੁਰਦੁਆਰਾ ਇਹਨਾਂ ਨੂੰ ਚੇਤੇ ਆ ਜਾਂਦਾ ਕਿ ਗੁਰੂ ਘਰ ਦੇ ਵਿੱਚ ਵਗ ਜਾਓ, ਸਰਦਾਰ ਮਰਦਾ ਮਰ ਜੂਗਾ, ਤੁਹਾਨੂੰ ਮਰਨ ਨਹੀਂ ਦਿੰਦਾ ਹੈਗਾ। ਉਸ ਸਮੇਂ ਤਾਂ ਠੀਕ ਆ ਜੀ, ਸਰਦਾਰ ਬੜੀ ਬਹਾਦਰ ਕੌਮ ਆ। ਜਦੋਂ ਫਿਰ ਆਮ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਜਾਂਦਾ, ਆਮ ਗੱਲਬਾਤ ਆ ਜਾਂਦੀ ਆ, ਤੁਸੀਂ ਤਾਂ ਜੀ ਤੁਸੀਂ ਲੱਸੀ ਹੋ, ਤੁਸੀਂ ਲੱਸੀ ਹੋ, ਤੁਸੀਂ ਅੱਤਵਾਦੀ ਹੋ, ਟੈਰਰਿਸਟ ਹੋ, ਇਦਾਂ ਦੇ ਸ਼ਬਦੋਂ ਸ਼ਰਮ ਆਉਣੀ ਚਾਹੀਦੀ ਹੈ ਯਾਰ ਇਹਨਾਂ ਲੋਕਾਂ ਨੂੰ। ਲੱਸੀ ਕੀ ਆ? ਨਾਲੇ ਪਹਿਲੀ ਗੱਲ ਲੱਸੀ ਕੀ ਆ? ਲੱਸੀ ਇੱਕ ਡਰਿੰਕ ਆ ਪੰਜਾਬ ਦਾ, ਸਰੋਂ ਦਾ ਸਾਗ ਮੱਕੀ ਦੀ ਰੋਟੀ ਨਾਲ ਲੱਸੀ ਹੈ। ਸਾਡਾ ਖਾਣਾ ਹੈ, ਪੰਜਾਬ ਦਾ ਖਾਣਾ ਹੈ, ਅਸੀਂ ਖਾਂਦੇ ਆ, ਸਾਡਾ ਡਰਿੰਕ ਆ, ਤੁਹਾਨੂੰ ਕੀ ਤਕਲੀਫ ਆ ਬਾਈ? ਨਾਲੇ ਇਸੇ ਲੱਸੀ ਵਾਲਾ ਦਾ ਕਮਾਲ ਆ ਜਿਹੜੇ ਲੱਖਾਂ ਦੇ ਮੂਹਰੇ ਜਿਹੜੇ ਨੇ ਕੁਛ ਕੁਛ ਬੰਦੇ ਅੜ ਜਾਂਦੇ ਨੇ।
ਸ਼ਹਿਰੀਆਂ ਨੂੰ ਤਾਂ ਕਹਿੰਦੇ ਲੱਸੀ ਪਚਦੀ ਵੀ ਨਹੀਂ।
ਤੁਹਾਨੂੰ ਤਾਂ ਪਚਦੀ ਵੀ ਨਹੀਂ ਹੈਗੀ। ਇੱਕ ਜਿਵੇਂ ਮੈਂ ਇੱਕ ਬਿਆਨ ਪਿੱਛੇ ਜੇ ਸੁਣਦਾ ਸੀਗਾ, ਤੁਹਾਡੇ ਲੋਕਾਂ ਤੱਕ ਤਾਂ ਜਾਂ ਤੁਹਾਡੇ ਤੱਕ ਤਾਂ ਤੁਸੀਂ ਉਹ ਮਾਨਸਿਕਤਾ ਦੇ ਲੋਕ ਹੋ, ਤੁਹਾਡਾ ਮਾਦਾ ਜਿਹੜਾ ਇੰਨਾ ਕੁ ਕਮਜ਼ੋਰ ਆ, ਜੀ ਅਸੀਂ ਤੁਹਾਡੇ 7-0 ਵਾਲਾ ਦੁੱਧ ਭੇਜ ਦਈਏ ਨਾ, ਤੁਹਾਡੀਆਂ ਧੋਤੀਆਂ ਖੋਲ ਦਿੰਦੇ ਨੇ। ਅਸੀਂ ਪਿੰਡਾਂ ਵਾਲੇ ਹਾਂ, ਅਸੀਂ ਸ਼ੁੱਧ ਖਾਣਾ ਪੀਣਾ ਖਾਣ ਵਾਲੇ ਹਾਂ। ਇਸੇ ਲੱਸੀ ਦਾ ਕਮਾਲ ਆ, ਤੁਹਾਡੀਆਂ ਐਨਰਜੀ ਡਰਿੰਕਾਂ ਨਾਲੋਂ ਇਹ ਲੱਸੀ ਕਿਤੇ ਤਾਕਤਵਰ ਆ। ਇਸੇ ਲੱਸੀ ਦਾ ਕਮਾਲ ਆ ਕਿ ਤੁਹਾਡਾ ਦੇਸ਼, ਭਾਰਤ ਦੇਸ਼ ਅੱਜ ਤੱਕ ਜਿਹੜਾ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਚਿਆ ਹੋਇਆ। ਨਹੀਂ ਪਾਕਿਸਤਾਨ ਆਰਮੀ ਦੇ ਪੁਰਾਣੇ ਵੱਡੇ ਵੱਡੇ ਜਰਨਲਾਂ ਦੇ ਉਹ ਤੁਸੀਂ ਬਿਆਨ ਪੜ੍ਹ ਕੇ ਦੇਖ ਲਓ ਕਿ ਜੇ ਵਿੱਚੋਂ ਪੰਜਾਬ ਹਟ ਜਾਵੇ ਜਾਂ ਵਿੱਚੋਂ ਸਰਦਾਰ ਹਟ ਜਾਣ, ਚੱਪਲਾਂ ਨਾਲ ਫਤਿਹ ਕਰਾਂਗੇ ਦਿੱਲੀ ਤਾਂ। ਔਨ ਰਿਕਾਰਡ ਬਿਆਨ ਨੇ, ਮੈਂ ਕੋਈ ਆਪਣੇ ਵੱਲੋਂ ਨਹੀਂ ਕਹਿ ਰਿਹਾ। ਤੁਸੀਂ ਹੁਣ ਸਾਨੂੰ ਮਜ਼ਾਕ ਉਡਾਉਂਦੇ ਹੋ, ਕਦੇ ਲੱਸੀ ਕਹਿੰਦੇ ਹੋ, ਕਦੇ ਇੱਕ ਮੈਂ ਦੇਖ ਰਿਹਾ ਸੀ ਉੱਤਰਾਖੰਡ ਦੀ ਸ਼ਾਇਦ ਉਹ ਵੀਡੀਓ ਹੈਗੀ ਆ, ਸਰਦਾਰ ਸਾਹਿਬ ਕੋਈ ਯੂਟਿਊਬਰ ਨੇ, ਉਹਨਾਂ ਨੂੰ ਤੁਰਿਆ ਜਾਂਦਾ ਬੰਦਾ ਲੱਸੀ ਕਹਿ ਰਿਹਾ। ਜੇ ਉੱਥੇ ਸਰਦਾਰ ਸਾਹਿਬ ਕੋਈ ਉਹ ਰਿਐਕਟ ਕਰਦੇ ਤਾਂ ਕਹਿ ਦੇਣਾ ਸੀ ਦੇਖੋ ਜੀ ਸਰਦਾਰ ਵਾਇਲੈਂਟ ਹੋ ਗਿਆ, ਸਰਦਾਰ ਖਾਲਿਸਤਾਨੀ ਆ, ਸਰਦਾਰ ਅੱਤਵਾਦੀ ਆ। ਮਾਨਸਿਕਤਾ ਯਾਰ ਤੁਹਾਡੀ ਕਿੱਥੇ ਖੜੀ ਆ? ਗੋਲੀਆਂ ਖਾਣ ਨੂੰ ਵੀ ਅਸੀਂ ਫਿਰ ਤੁਸੀਂ ਸਾਡੀਆਂ ਕੁਰਬਾਨੀਆਂ ਦੇ ਇਸ ਤਰ੍ਹਾਂ ਦੇ ਨਾਲ ਸਾਡਾ ਮਜ਼ਾਕ ਵੀ ਉਡਾਓ, ਸਾਡੀ ਦਸਤਾਰ ਦਾ ਮਜ਼ਾਕ ਵੀ ਉਡਾਓ, ਯਾਰ ਹੱਦ ਹੋਈ ਯਾਰ ਇਹਨਾਂ ਲੋਕਾਂ ਦੀ। ਮਨਪ੍ਰੀਤ,
ਇਹਦੇ ਵਿੱਚ ਇੱਕ ਹੋਰ ਸਵਾਲ, ਜਿਵੇਂ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਵੀ ਬਾਲੀਵੁੱਡ ਦੇ ਵਿੱਚ ਵੀ ਜਿਵੇਂ ਸੰਤਾ ਬੰਤਾ ਦੇ ਚੁਟਕਲੇ ਬਣਦੇ ਆ। ਇੱਕ ਫਿਲਮ ਸੀਗੀ ਬਾਲੀਵੁੱਡ ਦੇ ਵਿੱਚ, ਉਹਦੇ ਵਿੱਚ ਛੋਟਾ ਜਿਹਾ ਸਰਦਾਰ ਉਹ ਘੜੀ ਦੇਖ ਕੇ ਕਹਿੰਦਾ 12 ਵੱਜ ਗਏ, ਹਨਾ? ਇਹੋ ਜਿਹੀਆਂ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ।
ਬਾਈ ਬਾਲੀਵੁੱਡ ਦੀ ਜੇਕਰ ਗੱਲ ਕਰਦੇ ਹੋ ਤਾਂ ਬਾਲੀਵੁੱਡ ਤੋਂ ਤਾਂ ਕੋਈ ਉਮੀਦ ਹੈ ਨਹੀਂ। ਬਾਲੀਵੁੱਡ ਹੁਣ ਥੋੜਾ ਜਿਹਾ ਬਦਲਿਆ, ਹੁਣ ਸਰਦਾਰਾਂ ਦਾ ਅਸਲੀ ਕਿਰਦਾਰ ਥੋੜਾ ਬਹੁਤਾ ਜਿਹੜਾ ਦਿਖਾਉਣਾ ਸ਼ੁਰੂ ਕੀਤਾ ਜਦੋਂ ਤੋਂ ਸੋਸ਼ਲ ਮੀਡੀਆ ਨੇ ਜਾਨ ਫੜੀ ਆ, ਜਦੋਂ ਤੋਂ ਹਰ ਨੌਜਵਾਨ ਦੇ ਹੱਥਾਂ ਦੇ ਵਿੱਚ ਸੋਸ਼ਲ ਮੀਡੀਆ ਆਇਆ, ਜਾਂ ਜਦੋਂ ਤੋਂ ਸਾਡੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਇਹਨਾਂ ਦਾ ਲੈਵਲ ਜਿਹੜਾ ਹੈ, ਬਾਈ ਦਲਜੀਤ ਹੋਣੀ ਜਦੋਂ ਤੋਂ ਆਏ ਨੇ, ਇਹ ਲੋਕ ਜਿਹੜੇ ਨੇ ਐਕਟਿੰਗ ਕੈਰੀਅਰ ਦੇ ਵਿੱਚ ਆਏ ਨੇ, ਇਹਨਾਂ ਦੇ ਜਿਹੜਾ ਅੰਡਰ ਜਿਹੜਾ ਆਪਣੇ ਜਿਹੜਾ ਪੰਜਾਬੀ ਫਿਲਮਾਂ ਦੇ ਜਿਹੜੇ ਕਿਰਦਾਰ ਨੇ ਉਹ ਉੱਪਰ ਗਏ ਨੇ, ਉਸ ਦੇ ਨਾਲ ਗਏ ਨੇ। ਹੁਣ ਬਾਲੀਵੁੱਡ ਤੁਸੀਂ ਦੇਖੋ, ਜਿਹੜੇ ਇਹ ਲੋਕ ਨੇ ਇਹ ਹਰਕਤਾਂ ਲੱਸੀ ਵਾਲੀਆਂ ਜਾਂ ਇਸ ਤਰ੍ਹਾਂ ਦੀਆਂ ਹਰਕਤਾਂ ਨੇ ਜਿਹੜੀਆਂ ਪੰਜਾਬ ਤੋਂ ਬਾਹਰ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਸਾਰੇ ਹਿੰਦੀ ਸਮਝਣ ਵਾਲੇ ਲੋਕ ਨੇ, ਕਿਤੇ ਨਾ ਕਿਤੇ ਸਾਰੇ ਬਾਲੀਵੁੱਡ ਫਿਲਮਾਂ ਦੇਖਣ ਵਾਲੇ ਲੋਕ ਨੇ, ਉਹਨਾਂ ਨੂੰ ਵੀਰੇ ਦਿਖਾਈ ਆ ਕੁਛ ਗਿਆ।
ਇੱਕ ਅਮੀਰ ਖਾਨ ਉਹਨਾਂ ਦੀ ਜੌਨੀ ਲੀਵਰ ਦੇ ਪੱਗ ਬੰਨੀ ਸੀ, ਉਹ ਕਿੱਦਾਂ ਮਤਲਬ ਕਿੱਦਾਂ ਦੀ ਦਸਤਾਰ ਹੋਰੇ ਲੋਟ ਦੀ ਹੈ ਨਾ, ਦਸਤਾਰ ਇਦਾਂ ਦੀ, ਕਦੇ 12 ਵੱਜ ਗਏ, ਉਹੀ ਕੁਝ ਦਿਖਾਇਆ ਗਿਆ ਕਿ 12 ਵੱਜ ਗਏ, ਪਤਾ ਨਹੀਂ ਮਜ਼ਾਕ ਆ। ਉਹਨਾਂ ਦਾ ਵੀ ਜ਼ਿਆਦਾ ਆਪਾਂ ਕਸੂਰ ਨਹੀਂ ਨਾ ਕਹਿ ਸਕਦੇ, ਉਹਨਾਂ ਦੇ ਮੂਹਰੇ ਜੋ ਪ੍ਰੈਜ਼ੈਂਟ ਸਾਨੂੰ ਲੈ ਕੇ ਕੀਤਾ ਗਿਆ, ਸਾਡੇ ਪੰਜਾਬ ਨੂੰ ਲੈ ਕੇ ਪ੍ਰੈਜ਼ੈਂਟ ਕੀਤਾ ਗਿਆ, ਉਹੀ ਚੀਜ਼ ਜਿਹੜੀ ਆ ਉਹਨਾਂ ਦੇ ਅੱਜ ਵੀ ਮਨਾਂ ਦੇ ਵਿੱਚ ਘਰ ਕਰ ਚੁੱਕੀ ਆ। ਸਾਰੇ ਹੀ ਉਹੀ 25, 28, 30 ਸਾਲ ਦੀ ਏਜ ਵਾਲੇ ਨੇ ਜਿਹੜੇ ਇਦਾਂ ਕਹਿੰਦੇ ਨੇ, ਘਰ ਕਰ ਚੁੱਕੀ ਆ। ਬਾਕੀ ਤੁਸੀਂ ਗੱਲ ਕਰੀ ਕਿ ਇੱਕ ਕਹਿੰਦਾ ਕਿ ਸਰਦਾਰਾਂ ਦੇ 12 ਵੱਜ ਗਏ, ਤਾਂ ਮੈਨੂੰ ਲੱਗਦਾ ਕਿ ਜੇ ਇਹਨਾਂ ਨੇ 12 ਵੱਜਣ ਦਾ ਇਤਿਹਾਸ ਮਨਪ੍ਰੀਤ ਪੜਿਆ ਹੁੰਦਾ, ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਐਂ ਕਹਿ ਸਕਦੇ ਸਾਨੂੰ ਮਜ਼ਾਕ ਦੇ ਵਿੱਚ ਕਿ ਸਰਦਾਰਾਂ ਦੇ 12 ਵੱਜ ਗਏ। ਸਮਾਂ ਤੇ ਇਹ ਲੋਕ ਸਾਡਾ ਸ਼ੁਕਰ ਕਰਦੇ ਕਿ ਸਰਦਾਰੋ ਤੁਹਾਡੇ 12 ਵੱਜਦੇ ਰਹੇ ਨੇ, ਤੁਹਾਡਾ ਸ਼ੁਕਰੀਆ। ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਸਾਡੇ ਸੂਰਮੇ ਜਿਹੜੇ ਨੇ ਲਿਆ ਕੇ ਸਾਡੀਆਂ ਧੀਆਂ ਭੈਣਾਂ ਨੂੰ ਲੈ ਕੇ ਆਉਂਦੇ ਸੀ, ਉਹ 12 ਵੱਜਦੇ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਜਾਂ ਹੋਰ ਜਿਹੜੇ ਨੇ ਧਾੜਵੀ ਜਿਹੜੇ ਨੇ, ਉਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਕੇ ਉਹਨਾਂ ਨੂੰ ਹੋਰ ਦੇਸ਼ਾਂ ਦੇ ਵਿੱਚ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਸੀ, ਉਹਨਾਂ ਨੂੰ ਰਸਤੇ ਦੇ ਵਿੱਚ ਘੇਰ ਕੇ ਸਾਡੇ ਸਰਦਾਰ, ਸਾਡੇ ਲੋਕ ਜਿਹੜੇ ਨੇ ਉਹ ਰਾਤ ਨੂੰ 12 ਵਜੇ ਛਡਾ ਕੇ ਲੈ ਕੇ ਆਉਂਦੇ ਸੀ ਗੁਰੀਲਾ ਵਾਰ ਦੇ ਨਾਲ, ਗੁਰੀਲਾ ਯੁੱਧ ਨੀਤੀ ਦੇ ਨਾਲ। ਇਹ ਆ ਸਾਡਾ 12 ਵੱਜਣ ਦਾ ਇਤਿਹਾਸ। ਸ਼ੁਕਰ ਕਰੋ ਕਿ ਇਸ ਦੇਸ਼ ਦੇ ਵਿੱਚ ਸਰਦਾਰਾਂ ਦੇ 12 ਵੱਜਦੇ ਰਹੇ ਨੇ ਬਾਈ, ਜਿਹੜੇ ਮਜ਼ਾਕ ਕਰਦੇ ਨੇ। ਜੋ ਪ੍ਰੈਜ਼ੈਂਟ ਕੀਤਾ ਗਿਆ ਅੱਜ ਦੀ ਜਨਰੇਸ਼ਨ ਨੇ ਤਾਂ ਉਹ ਬੋਲਣਾ। ਸਾਡੀ ਅੱਜ ਦੀ ਜਨਰੇਸ਼ਨ ਦੇ ਵਿੱਚ ਸਾਡੇ ਲੋਕਾਂ ਦੇ ਲਈ ਨਫ਼ਰਤ ਤਾਂ ਘੋਲਤੀ ਆ ਨਾ। ਅਸਲੀ ਇਤਿਹਾਸ ਦੱਸਿਆ ਹੁੰਦਾ ਬਾਈ ਜੀ, ਸਰਦਾਰ ਬੰਦੇ ਦੀ ਇੱਜ਼ਤ ਕਿਉਂ ਨਾ ਹੁੰਦੀ ਹੋਰ ਸਟੇਟਸ ਦੇ ਵਿੱਚ? ਕਾਫੀ ਲੋਕ ਕਰਦੇ ਵੀ ਹੋਣਗੇ, ਬਹੁਤ ਵੱਡੇ ਪੱਧਰ ਤੇ ਕਰਦੇ ਵੀ ਹੋਣਗੇ, ਮੈਂ ਨਹੀਂ ਕਹਿੰਦਾ ਹੈਗਾ, ਪਰ ਕੁਝ ਲੋਕ ਜਿਵੇਂ ਕਹਿੰਦੇ ਨੇ ਨਾ, ਇੱਕ ਗੰਦੀ ਮਛਲੀ ਜਿਹੜਾ ਸਾਰਾ ਤਲਾਅ ਜਿਹੜਾ ਗੰਦਾ ਕਰ ਦਿੰਦੀ ਆ, ਉਦਾਂ ਹੀ ਹੈਗਾ ਕਿ ਕੁਝ ਗਲਤ ਲੋਕਾਂ ਦੀ ਸੋਚ ਨੇ, ਕੁਝ ਗੰਦੇ ਲੋਕਾਂ ਦੀ ਸੋਚ ਨੇ ਸਾਰੇ ਲੋਕਾਂ ਨੂੰ, ਉਸ ਸਾਰੀ ਸਟੇਟ ਨੂੰ ਜਿਹੜਾ ਬਾਈ ਬਦਨਾਮ ਕਰਤਾ।
ਅੱਛਾ, ਇਹਦੇ ਵਿੱਚ ਹੋਰ ਹੈ ਇੱਕ ਚੀਜ਼ ਹੈ, ਇਹਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਦੀ ਇਹ ਮਾਨਸਿਕਤਾ ਹੈ, ਇੱਕ ਇਹਨਾਂ ਦੇ ਅੰਦਰ ਕੀ ਭਰਿਆ ਹੋਇਆ ਇਹੋ ਜਿਹਾ, ਕਿਉਂਕਿ ਇਹਨਾਂ ਦੀ ਕੋਈ ਦੁਸ਼ਮਣੀ ਵੀ ਨਹੀਂ ਹੈ, ਕਿ ਇਹਨਾਂ ਨੂੰ ਜਾਣਬੁੱਝ ਕੇ ਇਹਨਾਂ ਦੇ ਅੰਦਰ ਕੁਝ ਭਰਿਆ ਜਾਂਦਾ ਕਿ ਇਹ ਇੱਕ ਖਾਸ ਤਬਕੇ ਦੇ ਖਿਲਾਫ ਇਹ ਨਫ਼ਰਤ ਪੈਦਾ, ਜਿਵੇਂ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਹੋਰ ਵੀ ਕਈ ਤਬਕੇ ਨੇ, ਜਿਵੇਂ ਆਪਾਂ ਕੁਝ ਏਰੀਏ ਨੇ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਤਾਂ ਚੀਨੀ ਨੇ, ਜਾਂ ਮੁਸਲਮਾਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ, ਹੋਰ ਕਈ ਜਿਹੜੇ ਤਬਕੇ ਉਹਨਾਂ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਜਾਂਦਾ।
ਸੁਣੋ, ਮੈਂ ਦੱਸਦਾ, ਪਤਾ ਗੱਲ ਕੀ ਹੁੰਦੀ ਆ, ਹੁਣ ਜੇ ਤੁਸੀਂ ਤਬਕਿਆਂ ਦੀ ਗੱਲ ਕੀਤੀ ਆ ਤਾਂ ਇਸ ਦੇਸ਼ ਦੇ ਵਿੱਚ ਸਰਦਾਰ 2% ਤੋਂ ਵੀ ਘੱਟ ਨੇ। ਸਿੱਖ ਕਮਿਊਨਿਟੀ ਜਿਹੜੀ ਆ 2% ਤੋਂ ਵੀ ਘੱਟ ਆ, ਹੈ ਨਾ? ਪਤਾ ਹੈ ਕਿ ਘੱਟ ਹੈਗੇ ਨੇ, ਇਹਨਾਂ ਦੀ ਗਿਣਤੀ ਘੱਟ ਹੈਗੀ ਆ। ਮਾਨਸਿਕਤਾ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਮਾਨਸਿਕਤਾ ਉਸ ਤਰ੍ਹਾਂ ਦੀ ਜਿਹੜੀ ਆ ਬਣਾ ਦਿੱਤੀ ਗਈ ਆ ਕਿ ਇਹ ਤਾਂ ਲੋਕ ਮਜ਼ਾਕ ਵਾਲੇ ਹੀ ਨੇ, ਤੁਸੀਂ ਕੁਝ ਕਰ ਲਓ। ਉਹ ਟਾਰਗੇਟ ਕਿਹੜੇ ਕਰਦੇ ਨੇ ਮਨਪ੍ਰੀਤ? ਚੰਗੇ ਚੰਗੇ ਯੂਟਿਊਬਰ ਜਿਨ੍ਹਾਂ ਦੇ ਮਿਲੀਅਨਸ ਦੇ ਵਿੱਚ ਫੋਲੋਅਰ ਹੈਗੇ ਨੇ, ਮਿਲੀਅਨ ਮਿਲੀਅਨ ਉਹਨਾਂ ਦੀਆਂ ਵੀਡੀਓ ਨੂੰ ਜਿਹੜੇ ਨੇ ਵਿਊ ਪੈਂਦੇ ਨੇ, ਚੰਗੇ ਚੰਗੇ ਯੂਟਿਊਬਰ ਕਹਿੰਦੇ ਨੇ ਕਿ ਹਾਂ ਜੇ ਸਰਦਾਰ ਨੂੰ ਅਸੀਂ ਕੁਝ ਬੋਲਾਂਗੇ ਤਾਂ ਸਾਡੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ, ਕਿਉਂਕਿ ਇਹ ਸਿਰਫ 2% ਨੇ।
ਇਹ ਮਜ਼ਾਕ ਦਾ ਪਾਤਰ ਬਣਨਗੇ। 2 ਦਿਨ ਹਾਲਾ ਲਾਲਾ, 2 ਦਿਨ ਮਾੜਾ ਮੋਟਾ ਕੁਛ ਹੋਊਗਾ, ਉਸ ਤੋਂ ਬਾਅਦ ਚਲੋ ਜੀ ਇਹ ਚੁੱਪ ਕਰ ਜਾਣਗੇ, ਕੋਈ ਚੱਕਰ ਨਹੀਂ ਹੈਗਾ ਜੀ। ਇਸ ਤਰ੍ਹਾਂ ਠੀਕ ਆ, ਮੁਸਲਮਾਨ ਭਾਈਚਾਰੇ ਨੂੰ ਕਿੰਨਾ ਜਿਹੜਾ ਟਾਰਗੇਟ ਕੀਤਾ ਜਾਂਦਾ ਹੈ। ਸਿੱਖ ਕੌਮ ਦਾ ਤੇ ਮੁਸਲਮਾਨ ਭਾਈਚਾਰੇ ਦੇ ਤਾਂ ਆਪਸੀ ਰਿਸ਼ਤੇ ਜਿਹੜੇ ਨੇ, ਨਵਾਬ ਮਲੇਰਕੋਟਲਾ ਤੋਂ ਲੈ ਕੇ ਪੀਰ ਬੁੱਧੂ ਸ਼ਾਹ ਵਰਗੇ ਹੋਰ ਕਿੱਡੇ ਕਿੱਡੇ ਜਿਹੜੇ ਨੇ ਯੋਧੇ ਹੋਏ ਨੇ, ਸਾਡੇ ਤਾਂ ਰਿਸ਼ਤੇ ਬੜੇ ਮਜ਼ਬੂਤ ਨੇ। ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ। ਮੈਂ ਨਹੀਂ ਕਹਿ ਰਿਹਾ ਕਿ ਹਿੰਦੂ ਕਮਿਊਨਿਟੀ ਇਸ ਨੂੰ ਕਰ ਰਹੀ ਹੈ। ਹਿੰਦੂ ਭਾਈਚਾਰਾ ਸਾਡੇ ਲਈ ਸਤਿਕਾਰਯੋਗ, ਆਪਣੇ ਦਫ਼ਤਰ ਦੇ ਵਿੱਚ ਵੀ ਹਿੰਦੂ ਨੌਜਵਾਨ ਜਿਹੜੇ ਨੇ ਕੰਮ ਕਰਦੇ ਨੇ, ਅਸੀਂ ਉਹਨਾਂ ਨਾਲ ਪਿਆਰ ਆ ਸਾਡੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਪਰ ਕੁਝ ਲੋਕ ਜਿਹੜੇ ਨੇ ਬਾਈ, ਉਹੀ ਗੱਲ ਆ ਗਈ ਕਿ ਬਦਨਾਮ ਕਰਦੇ ਨੇ। ਕੁਝ ਗੰਦੇ ਲੋਕ ਜਿਹੜੇ ਨੇ ਬਦਨਾਮ ਕਰਦੇ ਨੇ ਕਿ ਹਾਂ ਜੀ ਚਲੋ ਜੀ ਵਿਊ ਚਾਹੀਦੇ ਨੇ ਜੀ, ਹਾਂ ਜੀ ਵਿਊ ਘੱਟ ਗਏ, ਚਲੋ ਜੀ ਕਿਸੇ ਸਰਦਾਰ ਨਾਲ ਪੰਗਾ ਲੈ ਲੈਂਦੇ ਆ, ਵਾਇਰਲ ਹੋ ਜੂਗੀ ਚੀਜ਼। ਉਹੀ ਗੱਲ ਆ ਗਈ ਕਿ ਜਦੋਂ ਜੀ ਦੇਸ਼ ਦੇ ਉੱਪਰ ਮੁਸੀਬਤ ਪਈ ਤਾਂ ਸਰਦਾਰ ਕੰਮ ਆਇਆ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਪਈ ਤਾਂ ਸਰਦਾਰ ਕੰਮ ਆਇਆ, ਜਦੋਂ ਪਾਕਿਸਤਾਨ ਜਾਂ ਚਾਈਨਾ ਚੜ੍ਹ ਕੇ ਆਇਆ ਉਸ ਟਾਈਮ ਸਰਦਾਰ ਕੰਮ ਆਇਆ। ਅੱਜ ਚਲੋ ਜੀ ਦੇਸ਼ ਦੇ ਵਿੱਚ ਜਿਹੜੀ ਆ ਲੋਕ ਜਿਹੜੇ ਨੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ, ਲੋਕਾਂ ਦੇ ਜ਼ਿੰਦਗੀ ਦੇ ਵਿੱਚੋਂ ਹਾਸਾ ਜਿਹੜਾ ਉਹ ਖਤਮ ਹੋ ਗਿਆ, ਚਲੋ ਜੀ ਹੁਣ ਹਸਾਉਣ ਦੇ ਲਈ ਫਿਰ ਸਰਦਾਰ ਕੰਮ ਆਊਗਾ। ਯਾਰ ਕਮਾਲ ਆ ਯਾਰ, ਤੁਸੀਂ ਇੱਕ ਵਾਰੀ ਸਾਡਾ ਇਤਿਹਾਸ ਤਾਂ ਪੜ੍ਹ ਲਓ, ਜੇ ਸਾਨੂੰ ਮਜ਼ਾਕ ਕਰਨਾ ਹੀ ਆ ਸਾਡੇ ਇਤਿਹਾਸ ਨੂੰ ਲੈ ਕੇ ਤਾਂ ਮਜ਼ਾਕ ਕਰੋ ਨਾ। ਕਮਾਲ ਹੋ ਗਈ ਯਾਰ।
ਹਾਂ ਬਿਲਕੁਲ, ਅਜਿਹੀਆਂ ਚੀਜ਼ਾਂ ਵਾਪਰ ਰਹੀਆਂ ਨੇ ਦੇਸ਼ ਦੇ ਵਿੱਚ, ਇਹ ਕਿਉਂ ਵਾਪਰ ਰਹੀਆਂ ਨੇ? ਇਹਨਾਂ ਦੇ ਉੱਤੇ ਕਦੀ ਕੋਈ ਐਕਸ਼ਨ ਕਿਉਂ ਨਹੀਂ ਹੁੰਦਾ? ਕਦੋਂ ਤੋਂ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ? ਜੇ ਪਹਿਲੀ ਚੀਜ਼ ਤੇ ਐਕਸ਼ਨ ਹੋਇਆ ਹੁੰਦਾ, ਸ਼ਾਇਦ ਅੱਜ ਤੱਕ ਇਹ ਚੀਜ਼ਾਂ ਨਾ ਹੁੰਦੀਆਂ।
ਗੱਲ ਮਨਪ੍ਰੀਤ ਇਹ ਵੀ ਆ ਨਾ, ਤੁਸੀਂ ਐਕਸ਼ਨ ਦੀ ਗੱਲ ਕੀਤੀ ਆ, ਬਿਲਕੁਲ।
ਹਾਂਜੀ,
ਜਦੋਂ ਆਪਣੇ ਵਰਗਾ ਕੋਈ ਵੀਡੀਓ ਪਾਉਂਦਾ ਆਪਣੀ ਕੌਮ ਨੂੰ ਲੈ ਕੇ, ਆਪਣੇ ਸੰਘਰਸ਼ ਨੂੰ ਲੈ ਕੇ, ਸਾਡੇ ਪੇਜਾਂ ਦੇ ਪੇਜ ਜਿਹੜੇ ਨੇ ਬੰਦ ਕਰ ਦਿੱਤੇ ਜਾਂਦੇ ਨੇ। ਕਦੇ ਹੇਟ ਸਪੀਚ ਦਾ ਨਾਮ ਲੈ ਕੇ ਸਾਡੇ ਨੌਜਵਾਨਾਂ ਦੇ ਉੱਪਰ ਜਿਹੜੇ ਨੇ ਪਰਚੇ ਕਰ ਦਿੱਤੇ ਜਾਂਦੇ ਨੇ, ਕਦੇ ਸਾਡੇ ਸ਼ਹੀਦਾਂ ਦੀਆਂ ਕਿਤਾਬਾਂ ਜਿਹੜੀਆਂ ਨੇ ਕੋਲ ਰੱਖਣ ਦੇ ਜੁਰਮ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਦੋਂ ਇਹ ਲੋਕ, ਕੁਛ ਲੋਕ ਇੱਕ ਖਾਸ ਕਮਿਊਨਿਟੀ ਨੂੰ ਇੱਕ ਟਾਰਗੇਟ ਕਰਦੇ ਨੇ, ਇਹਨਾਂ ਦੇ ਉੱਪਰ ਦੱਸ ਦਿਓ ਮੈਨੂੰ ਕੋਈ ਕਮੈਂਟ ਕਰਕੇ ਸੱਜਣ ਕਿ ਇਹਨਾਂ ਦੇ ਉੱਪਰ ਕੋਈ ਪਰਚਾ ਹੋਇਆ ਹੋਵੇ।
ਇਹਨਾਂ ਨੂੰ ਤਾਂ ਸਨਮਾਨ ਕੀਤਾ ਜਾਂਦਾ ਨਾ। ਦੇਖੋ ਤੁਸੀਂ, ਉਹ ਐਲਵਿਸ਼ ਯਾਦਵ ਕਿਸਾਨਾਂ ਦੇ ਖਿਲਾਫ ਕਿੰਨਾ ਕੁਝ ਬੋਲਦਾ ਰਿਹਾ, ਹਰਿਆਣੇ ਦੇ ਸੀਐਮ ਨੇ ਉਹਨੂੰ ਸਨਮਾਨਿਤ ਕੀਤਾ।
ਸਨਮਾਨਿਤ ਕੀਤਾ। ਬਾਬਾ ਦੀਪ ਸਿੰਘ ਜੀ ਬਾਰੇ ਇੱਕ ਵੀਡੀਓ ਆਈ ਸੀ, ਜਦੋਂ ਇੱਕ ਗੱਡੀ ਦੇ ਉੱਪਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਈ ਸੀ, ਉੱਥੇ ਲਿਖਿਆ ਸੀ ਹੈ ਕੋਈ ਹੋਰ, ਉਹ ਕਹਿ ਰਿਹਾ ਸੀ ਹਮ ਹੈ ਹਮ ਹੈ। ਤੂੰ ਬਾਬਾ ਦੀਪ ਸਿੰਘ ਦੇ ਪੈਰਾਂ ਦੀ ਚਰਨ ਧੂੜ, ਇੱਕ ਧੂੜ ਦੇ ਬਰਾਬਰ ਵੀ ਨਹੀਂ ਹੈਗਾ। ਬਾਬਾ ਦੀਪ ਸਿੰਘ ਉਹ ਸੂਰਮਾ ਜਿਹੜਾ ਬਿਨਾਂ ਸੀਸ ਤੋਂ ਜਿਹੜਾ ਕਿੰਨੇ ਕਿਲੋਮੀਟਰ ਜਿਹੜਾ ਮੈਦਾਨੇ ਜੰਗ ਦੇ ਵਿੱਚ ਜੂਝਦਾ ਰਿਹਾ। ਤੁਸੀਂ ਲੋਕ ਯਾਰ ਉਹਨਾਂ ਸਾਡੇ ਸਰਦਾਰਾਂ ਦੀਆਂ ਰੀਸਾਂ ਕਰੋਗੇ? ਸਾਡੇ ਸਰਦਾਰ ਤਾਂ ਉਹ ਨੇ ਜਦੋਂ 12 ਸਤੰਬਰ 1897 ਨੂੰ ਸਾਰਾਗੜ੍ਹੀ ਦੇ ਮੈਦਾਨ ਦੇ ਵਿੱਚ ਜਦੋਂ ਸਾਹਮਣੇ ਮੌਤ ਦਿਖਦੀ ਸੀ, 15,000 ਅਫਗਾਨੀਆਂ ਦੇ ਨਾਲ ਸਾਡੇ 21 ਸੂਰਮੇ ਭਿੜ ਗਏ ਸੀ। ਇਹ ਲੱਸੀ ਵਾਲਿਆਂ ਦਾ ਕਮਾਲ ਆ, ਜਿਨ੍ਹਾਂ ਨੂੰ ਤੁਸੀਂ ਲੱਸੀ ਲੱਸੀ ਕਹਿ ਕੇ ਮਜ਼ਾਕ ਕਰਦੇ ਹੋ। ਸਾਡਾ ਇਤਿਹਾਸ ਪੜ੍ਹ ਲਓ। ਉਹਨਾਂ ਨੂੰ ਬਿਲਕੁਲ ਸਹੀ ਗੱਲ ਆ, ਜੇ ਕਿਤੇ ਉਹਨਾਂ ਨੂੰ ਸਰਕਾਰਾਂ ਉਹਨਾਂ ਦੇ ਉੱਪਰ ਹੱਥ ਨਾ ਰੱਖਣ, ਉਹਨਾਂ ਨੂੰ ਸਨਮਾਨਿਤ ਨਾ ਕਰਨ, ਇਹੋ ਜਿਹੇ ਲੋਕਾਂ ਦੀ ਕੀ ਜ਼ਰੂਰਤ ਆ? ਐਲਵਿਸ਼ ਯਾਦਵ ਕੀ ਆ? ਇੱਕ ਸ਼ੋਅ ਜਿੱਤਿਆ, ਬਿੱਗ ਬੌਸ ਜਿੱਤਿਆ ਉਹਨੇ, ਉਹਨੂੰ ਸਨਮਾਨਿਤ ਕਰ ਰਹੇ ਹੋ। ਸਾਡੇ ਸਰਦਾਰ ਜਿਹੜੇ ਨੇ ਇੰਨਾ ਕੁਝ ਕਰਦੇ ਨੇ, ਸਾਨੂੰ ਤੁਸੀਂ ਨੇ ਕਦੇ ਪੁੱਛਿਆ ਨਹੀਂ। ਸਾਡੀਆਂ ਬਾਡੀਆਂ ਵੀ ਇੱਕ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਸਾਡੇ ਫੌਜੀ ਜਵਾਨਾਂ ਦੀਆਂ ਤੁਸੀਂ ਰੱਖ ਕੇ ਭੇਜ ਦਿੰਦੇ ਹੋ।
ਫਿਰ ਕਹਿ ਦਿੰਦੇ ਹੋ ਤੁਹਾਡਾ ਅਗਨੀਵੀਰ ਸ਼ਹੀਦ ਹੋ ਗਿਆ ਜੀ, ਉਹਨੂੰ ਅਸੀਂ ਸ਼ਹੀਦ ਦਾ ਦਰਜਾ ਨਹੀਂ ਦੇ ਸਕਦੇ। ਫਿਰ ਸਾਡੇ ਵਰਗਾ ਕੁਝ ਬੋਲਦਾ, ਸਾਡੇ ਵਰਗੇ ਵੀਡੀਓ ਪਾਉਂਦੇ ਨੇ, ਫਿਰ ਤੁਸੀਂ ਕਹਿ ਦਿੰਦੇ ਹੋ ਜੀ ਤੁਸੀਂ ਤਾਂ ਖਾਲਿਸਤਾਨੀ ਹੋ, ਤੁਸੀਂ ਤਾਂ ਦਹਿਸ਼ਤਗਰਦ ਹੋ ਜੀ, ਤੁਸੀਂ ਹੇਟ ਫੈਲਾਉਂਦੇ ਹੋ। ਯਾਰ, ਉਹ ਲੋਕਾਂ ਦੇ ਉੱਪਰ ਐਕਸ਼ਨ ਕਰੋ ਜਿਹੜੇ ਹੇਟ ਫੈਲਾਉਂਦੇ ਨੇ, ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ। ਲੱਸੀ ਲੱਸੀ ਕਰੀ ਤਾਂ ਜਾਂਦੇ ਹੋ ਨਾ, ਲੱਸੀਆਂ ਦਾ ਇੱਕ ਵਾਰ ਇਤਿਹਾਸ ਪੜ੍ਹ ਲਓ, ਮੈਂ ਬਾਰ-ਬਾਰ ਕਹਿ ਰਿਹਾ।
ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਫੈਲਾਉਂਦੇ ਹੋ, ਨਫ਼ਰਤ ਦੇ ਵਿੱਚ ਕੁਝ ਨਹੀਂ ਰੱਖਿਆ। ਪੂਰੀ ਦੁਨੀਆ ਨੇ ਇਹ ਚੀਜ਼ ਦਾ ਕਨਕਲੂਜਨ ਕੱਢਿਆ ਕਿ ਨਫ਼ਰਤ ਦੇ ਵਿੱਚ ਕੁਝ ਨਹੀਂ ਰੱਖਿਆ। ਜਿੱਥੇ ਜਿੱਥੇ ਵੀ ਨਫ਼ਰਤ ਹੋਈ ਹੈ, ਉੱਥੇ ਤਬਾਹੀ ਹੋਈ ਹੈ। ਪਰ ਸਾਰਿਆਂ ਨੂੰ ਖੁਸ਼ਹਾਲ ਰਹਿਣਾ ਚਾਹੀਦਾ ਹੈ। ਇਹਨਾਂ ਚੀਜ਼ਾਂ ਦੇ ਉੱਤੇ ਐਕਸ਼ਨ ਵੀ ਹੋਣੇ ਚਾਹੀਦੇ ਆ ਤਾਂ ਜੋ ਕਿਸੇ ਵੀ ਤਬਕੇ ਨੂੰ ਜਿਹੜਾ ਟਾਰਗੇਟ ਨਾ ਕੀਤਾ ਜਾ ਸਕੇ।